ਢਿੱਲੋਂ ਸਾਹਿਬ, ਕਿਸਾਨ ਪਹਿਲਾਂ ਹੀ ਕਈ ਤਰ੍ਹਾਂ ਦੀਆਂ ਆਫਤਾਂ ਦੇ ਨਾਲ ਦੋ ਚਾਰ ਹੁੰਦੇ ਨੇ, ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਵੀ ਸੰਘਰਸ਼ ਕਰ ਰਹੇ ਨੇ ਤੇ ਕਿਸਾਨ ਨਕਲੀ ਬੀਜਾਂ ਤੋਂ, ਕੀਟਨਾਸ਼ਕਾਂ ਤੋਂ ਵੀ ਪਰੇਸ਼ਾਨ ਨੇ। ਪਰ ਹੁਣ ਖੇਤੀਬਾੜੀ ਮਹਿਕਮਾ ਕਾਫੀ ਐਕਟਿਵ ਹੋ ਗਿਆ। ਖੇਤੀਬਾੜੀ ਮਹਿਕਮੇ ਨੇ ਹਰਿਆਣੇ ਵੱਲੋਂ ਆਈ ਇੱਕ ਪਿਕਅਪ ਗੱਡੀ ਨੂੰ ਰੋਕਿਆ, ਨਾਕਾ ਲੱਗਿਆ ਹੋਇਆ ਸੀਗਾ, ਤਾਂ ਇਹਦੇ ਵਿੱਚੋਂ ਕਈ ਲੀਟਰ ਤੇ ਕਈ ਕੁਇੰਟਲ ਪਾਊਡਰ ਬਰਾਮਦ ਕੀਤਾ ਗਿਆ ਜਿਹੜਾ ਕੀਟਨਾਸ਼ਕ ਸੀ। ਇਹਦੇ ਵਿੱਚੋਂ ਕੁਝ ਅਜਿਹੇ ਪਦਾਰਥ ਵੀ ਨੇ ਜਿਹੜੇ ਪੰਜਾਬ ਦੇ ਵਿੱਚ ਪੂਰਨ ਤੌਰ ਤੇ ਪਾਬੰਦ ਨੇ, ਉਹਨਾਂ ਦੇ ਉੱਤੇ ਰੋਕ ਲੱਗੀ ਹੋਈ ਹੈ ਤੇ ਇਹ ਸਾਰਾ ਨਕਲੀ ਦੱਸਿਆ ਜਾ ਰਿਹਾ ਹੈ ਤੇ ਇਹ ਕਿਸਾਨਾਂ ਨੂੰ ਸਪਲਾਈ ਕੀਤਾ ਜਾਣਾ ਸੀਗਾ। ਕਿਸਾਨਾਂ ਦਾ ਪੈਸਾ ਵੀ ਜਾਣਾ ਸੀ, ਕਿਸਾਨਾਂ ਦਾ ਸਮਾਂ ਬਰਬਾਦ ਹੋਣਾ ਸੀ, ਫਸਲ ਤਾਂ ਜਿਹੜੀ ਬਰਬਾਦ ਹੋਣੀ ਸੀ ਉਹ ਹੈ ਹੀ ਹੈ ਜੀ।
ਧਰਮਿੰਦਰ ਜੀ, ਬਹੁਤ ਲੰਬੇ ਸਮੇਂ ਤੋਂ ਇਹ ਗੋਰਖ ਧੰਦਾ ਜਾਰੀ ਹੈ। ਅਕਾਲੀ ਭਾਜਪਾ ਸਰਕਾਰ ਸੀ, ਇਸੇ ਤਰ੍ਹਾਂ ਦਾ ਇੱਕ ਤੱਥ ਉਦੋਂ ਸਾਹਮਣੇ ਆਇਆ। ਇੱਕ ਕੰਪਨੀ ਵਾਲੇ ਮੋਟੀ ਮਾਇਆ ਲੈ ਕੇ ਕਾਰ ਦੇ ਵਿੱਚ ਜਾ ਰਹੇ ਸੀ, ਰਕਮ ਬਰਾਮਦ ਹੋਈ। ਮੇਰੇ ਖਿਆਲ ਲਗਭਗ 15 ਸਾਲ ਟੱਪ ਗਏ, 20 ਹੀ ਹੋ ਗਏ ਹੋਣਗੇ। ਉਹ ਕੀ ਬਣਿਆ ਕਿਸੇ ਨੂੰ ਨਹੀਂ ਪਤਾ। ਜਦੋਂ ਇਹ ਸਰਕਾਰ ਹੋਂਦ ਵਿੱਚ ਆਈ, 20 ਲੱਖ ਪੈਕਟ ਆਇਆ ਨਰਮੇ ਕਪਾਹ ਦਾ, ਉਹ ਰਿਪੋਰਟ ਕਿੱਥੇ ਪਈ ਹੈ ਕਿਸੇ ਨੂੰ ਕੋਈ ਪਤਾ ਨਹੀਂ। ਡੀਏਪੀ ਨਕਲੀ ਆ ਗਿਆ, ਆਇਖਤੀ ਵੀ ਆ ਗਿਆ। ਤੇ ਸਾਡੇ ਜਿਹੜੇ ਖੇਤੀਬਾੜੀ ਮੰਤਰੀ ਆ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਬਾਰੇ ਸਾਰੇ ਜਾਣਦੇ ਆ ਕਿ ਇਮਾਨਦਾਰ ਸ਼ਖਸੀਅਤ ਨੇ। ਉਹਨਾਂ ਨੇ ਇਸ ਖੇਤੀ ਮਹਿਕਮੇ ਦੀ ਥੋੜੀ ਜਿਹੀ ਜੰਗਾਲ ਲਾਹੀ ਹੈ। ਖੇਤੀਬਾੜੀ ਮਹਿਕਮਾ ਐਕਟਿਵ ਹੋਇਆ। ਉਹਨਾਂ ਨੇ ਇਹ ਜਿਵੇਂ ਤੁਸੀਂ ਦੱਸਿਆ ਕਿ ਪਾਊਡਰ ਹੈ ਨਕਲੀ, 34 ਲੀਟਰ ਦੇ ਕਰੀਬ ਕੀਟਨਾਸ਼ਕ ਨੇ, 448 ਕੁਇੰਟਲ ਪਾਊਡਰ ਹੈ। ਇਹ ਸਾਰਾ ਕੁਝ ਜਿਹੜਾ ਹੈਗਾ ਉਹ ਫੜਿਆ ਗਿਆ। ਆ ਕਿਵੇਂ ਗਿਆ, ਇਹ ਆ ਕਿਹਦੇ ਕੋਲੇ ਰਿਹਾ ਸੀ, ਰੌਲਾ ਉੱਥੋਂ ਤੱਕ ਪਹੁੰਚਣ ਦਾ ਹੈ। ਤੇ ਜੇ ਆ ਰਿਹਾ ਸੀ ਤਾਂ ਸ਼ੈ ਕਿਹਦੀ ਸੀ? ਇਹ ਗੋਰਖ ਧੰਦਾ ਇਕੱਲਿਆਂ ਨਹੀਂ ਬੰਦਾ ਕਰ ਸਕਦਾ, ਇਹਦੇ ਪਿੱਛੇ ਅਧਿਕਾਰੀ ਤੇ ਸਿਆਸਤਦਾਨ ਵੀ ਨੇ। ਸੋ ਮਾਮਲਾ ਬਹੁਤ ਗੰਭੀਰਤਾ ਵਾਲਾ ਧਰਮਿੰਦਰ ਜੀ, ਕੁਝ ਹੋਵੇਗਾ ਨਹੀਂ ਹੋਵੇਗਾ ਕੁਝ ਨਹੀਂ ਕਿਹਾ ਜਾ ਸਕਦਾ, ਪਰ ਖੁੱਡੀਆਂ ਸਾਹਿਬ ਨੂੰ ਇਸ ਗੱਲ ਦੀ ਵਧਾਈ ਕਿ ਪਿਛਲੇ ਕੁਝ ਦਿਨਾਂ ਤੋਂ ਕਾਫੀ ਸਰਗਰਮੀ ਨਾਲ ਲੱਗੇ ਹੋਏ ਨੇ ਆਪਣੀ ਟੀਮ ਦੇ ਨਾਲ। ਇਹ ਗੋਰਖ ਧੰਦਾ ਉਦੋਂ ਆਊਗਾ ਜਦੋਂ ਤੁਸੀਂ ਇਹਨੂੰ ਕਿਸੇ ਸਿਰੇ ਪਹੁੰਚਾਓਗੇ, ਵਿੱਚ ਵਿਚਾਲੇ ਨਾ ਛੱਡ ਦਿਓ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।